ਵਿਧਾਨ ਸਭਾ ਹਲਕਾ ਫਿਲੌਰ ਦੇ ਸ਼ਹਿਰ Goraya ਦੇ ਵਿੱਚ ਇੱਕ ਦਰਦਨਾਕ ਹਾਦਸਾ ਜਿਹੜਾ ਵਾਪਰਿਆ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਨੌਜਵਾਨ ਹੈ, ਨੈਸ਼ਨਲ ਹਾਈਵੇ 44 ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਪਹਿਲਾਂ ਤੁਹਾਡੇ ਨਾਲ, ਜਿਸ ਹਾਈਵੇ ਤੋਂ ਮੋਟਰਸਾਈਕਲ ਸਵਾਰ ਜਿਹੜੇ ਦੋ ਨੌਜਵਾਨ ਜਿਹੜੇ ਦੱਸੇ ਜਾ ਰਹੇ ਆ ਲੁਧਿਆਣਾ ਸਾਈਡ ਤੋਂ ਫਗਵਾੜਾ ਸਾਈਡ, ਜਲੰਧਰ ਸਾਈਡ ਜਿਹੜੇ ਜਾ ਰਹੇ ਸੀ, ਅੰਮ੍ਰਿਤਸਰ ਨੰਬਰ ਜਿਹੜਾ ਮੋਟਰਸਾਈਕਲ ਸੀਗਾ, ਦੋਨੇ ਨੌਜਵਾਨ ਫਗਵਾੜਾ ਸਾਈਡ ਨੂੰ ਵੱਧ ਰਹੇ ਸੀਗੇ। ਦੱਸਿਆ ਜਾ ਰਿਹਾ ਪਿੱਛੋਂ ਕਿਸੇ ਗੱਡੀ ਜਾਂ ਬੱਸ ਨੇ ਜਿਹੜੀ ਫੇਟ ਮਾਰੀ ਹੈ, ਜਿਸ ਤੋਂ ਬਾਅਦ ਨੌਜਵਾਨ ਇੱਕ ਜਿਹੜਾ ਪੁਲ ਤੋਂ ਹੇਠਾਂ ਜਿਹੜਾ ਜਾ ਡਿੱਗਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ, ਤੇ ਦੂਸਰਾ ਨੌਜਵਾਨ ਜਿਹੜਾ ਉਹ ਇਸ ਜਿਹੜਾ ਸਿਮਟਡ ਜਿਹੜੇ ਇਹ ਸੇਫਟੀ ਦੇ ਲਈ ਸਾਈਡਾਂ ਤੇ ਇਹ ਬੈਰੀਕੇਡ ਟਾਈਪ ਜਿਹੜੇ ਲਗਾਏ ਹੋਏ ਹੈਗੇ ਸਿਮਟਡ, ਇਸ ਬੈਰੀਕੇਡ ਦੇ ਉੱਪਰ ਜਿਹੜੇ ਸਰੀਏ ਜਿਹੜੇ ਲੱਗੇ ਹੋਏ ਆ, ਐਂਗਲ ਲੱਗੇ ਹੋਏ ਆ, ਉਸ ਦੇ ਵਿੱਚ ਜਿਹੜਾ ਨੌਜਵਾਨ ਜਾ ਫਸਿਆ ਤੇ ਉਸ ਦੀ ਵੀ ਜਿਹੜੀ ਮੌਤ ਹੋ ਗਈ ਹੈ। ਇਹ ਤਸਵੀਰਾਂ ਦੇਖ ਸਕਦੇ ਕਿ ਇਸ ਹਾਈਵੇ ਦੇ ਉੱਪਰੋਂ ਜਿਹੜਾ ਇਸ ਥੱਲੇ ਜਿਹੜਾ ਸਰਵਿਸ ਰੋਡ ਜਿਹੜਾ ਜਾ ਰਿਹਾ ਹੈਗਾ, ਇੱਥੇ ਇੱਕ ਨੌਜਵਾਨ ਜਿਹੜਾ ਡਿੱਗਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ, ਤੇ ਦੂਸਰਾ ਨੌਜਵਾਨ ਜਿਹੜਾ ਐਂਗਲਾਂ ਦੇ ਵਿੱਚ ਜਿਹੜਾ ਫਸਿਆ ਹੈਗਾ, ਉਸ ਦੀ ਵੀ ਜਿਹੜੀ ਮੌਕੇ ਤੇ ਮੌਤ ਹੋ ਗਈ ਹੈ। ਤੇ ਉਹ ਜਿਹੜਾ ਨੌਜਵਾਨ ਜਿਹੜਾ ਤੁਹਾਨੂੰ ਉਹ ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸ ਜਗ੍ਹਾ ਤੇ ਜਿਹੜਾ ਦੂਸਰਾ ਨੌਜਵਾਨ ਜਿਹੜਾ ਫਸਿਆ ਤੇ ਕਿਸ ਮੁਸ਼ੱਕਤ ਦੇ ਨਾਲ ਪੁਲਿਸ ਪ੍ਰਸ਼ਾਸਨ ਜਾਂ ਆਮ ਲੋਕਾਂ ਨੇ ਜਿਹੜਾ ਉਸ ਨੌਜਵਾਨ ਨੂੰ ਇਸ ਲੋਹੇ ਦੇ ਜਿਹੜੇ ਸਰੀਏ ਦੇ ਜਿਹੜੇ ਇੱਥੇ ਬਣੇ ਹੋਏ ਆ ਉਹਦੇ ਵਿੱਚ ਜਿਹੜਾ ਜਾ ਫਸਿਆ ਸੀਗਾ, ਤੇ ਇਹਨਾਂ ਸਰੀਆਂ ਦੇ ਵਿੱਚੋਂ ਜਿਹੜਾ ਨੌਜਵਾਨ ਜਿਹੜਾ ਬਾਹਰ ਕੱਢਿਆ ਹੈਗਾ, ਜਿਹਨੂੰ ਦੁਬਾਰਾ ਉੱਪਰ ਨੂੰ ਖਿੱਚਿਆ ਗਿਆ, ਕਿਉਂਕਿ ਨੌਜਵਾਨ ਦੂਸਰਾ ਵੀ ਹੇਠਾਂ ਨਾ ਡਿੱਗ ਜਾਵੇ, ਕਿਉਂਕਿ ਮੌਕੇ ਤੇ ਉਸ ਨੌਜਵਾਨ ਦੀ ਵੀ ਮੌਤ ਹੋ ਗਈ। ਨੌਜਵਾਨ ਜਿਹੜਾ ਬਾਈਕ ਤੇ ਸਵਾਰ ਹੋ ਕੇ ਜਿਹੜਾ ਇਹ ਲੁਧਿਆਣਾ ਸਾਈਡ ਤੋਂ ਜਲੰਧਰ ਸਾਈਡ ਨੂੰ ਜਾ ਰਹੇ ਸੀਗੇ, ਜਦੋਂ ਇਹਨਾਂ ਦਾ ਮੋਟਰਸਾਈਕਲ ਜਿਹੜਾ ਹਾਦਸੇ ਦਾ ਜਿਹੜਾ ਇੱਥੇ ਸ਼ਿਕਾਰ ਹੋਇਆ, ਤੇ ਜਿਸ ਤੋਂ ਬਾਅਦ ਦੋਨੇ ਨੌਜਵਾਨਾਂ ਦੀ ਜਿਹੜੀ ਦਰਦਨਾਕ ਮੌਤ ਹੋ ਗਈ ਹੈ। ਦੋਨਾਂ ਦੀ ਡੈੱਡ ਬੋਡੀਆਂ ਨੂੰ ਹੁਣ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਜਿਹੜਾ ਲੈ ਕੇ ਗਏ ਆ। ਇੱਕ ਨੌਜਵਾਨ ਦੇ ਕੋਲੋਂ ਜਿਹੜਾ ਆਇਡੈਂਟੀਟੀ ਮਿਲੀ ਹੈਗੀ ਹੈ, ਗੁਰਪ੍ਰੀਤ ਸਿੰਘ ਨਾਂ ਦਾ ਜਿਹੜਾ ਨੌਜਵਾਨ ਹੈ, ਜਿਹੜਾ ਅੰਮ੍ਰਿਤਸਰ ਦੇ ਪਿੰਡ ਉਚੇਕੇ ਕਲਾਂ ਕੋਈ ਪਿੰਡ ਹੈਗਾ ਆ, ਉਹ ਆਇਡੈਂਟੀਟੀ ਜਿਹੜੀ ਆਧਾਰ ਕਾਰਡ ਉਹਦੇ ਕੋਲ ਮਿਲਿਆ। ਜਿਹੜਾ ਦੂਸਰਾ ਨੌਜਵਾਨ ਹੈ, ਉਸ ਦਾ ਦੋਸਤ ਹੈ, ਉਸ ਦਾ ਭਰਾ ਹੈ, ਕੀ ਹੈ, ਉਸ ਬਾਰੇ ਹਲੇ ਪੁਲਿਸ ਨੇ ਕੋਈ ਪੁਸ਼ਟੀ ਨਹੀਂ ਕੀਤੀ ਹੈਗੀ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ, ਕਿਉਂਕਿ ਹਾਈਵੇ ਹੈ, ਇਹ ਹਾਈਵੇ ਤੇ ਜਾਮ ਕਾਫੀ ਲੱਗ ਗਿਆ ਸੀਗਾ ਇਸ ਹਾਦਸੇ ਤੋਂ ਬਾਅਦ। ਉਸ ਤੋਂ ਬਾਅਦ ਜਿਹੜਾ ਹੁਣ ਪੁਲਿਸ ਪ੍ਰਸ਼ਾਸਨ ਨੇ ਦੋਨੇ ਨੌਜਵਾਨਾਂ ਦੀ ਜਿਹੜੀ ਡੈੱਡ ਬੋਡੀਆਂ ਆ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਜਿਹੜਾ ਰੱਖ ਦਿੱਤਾ ਹੈ। ਉਸ ਤੋਂ ਬਾਅਦ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਆਇਡੈਂਟੀਟੀ ਜਿਹੜੀ ਕੀ ਇਸ ਨੌਜਵਾਨਾਂ ਦੀ ਆਉਂਦੀ ਹੈ, ਕਿਉਂਕਿ ਆਧਾਰ ਕਾਰਡ ਜ਼ਰੂਰ ਮਿਲਿਆ ਹੈ, ਪੈਨ ਕਾਰਡ ਜਿਹੜਾ ਮਿਲਿਆ ਹੈ, ਤੇ ਉਸ ਤੋਂ ਬਾਅਦ ਹੁਣ ਕਿੱਥੇ ਦੇ ਰਹਿਣ ਵਾਲੇ ਆ ਨੌਜਵਾਨ, ਕਿੱਥੇ ਦੇ ਨਹੀਂ, ਇਸ ਗੱਲ ਦਾ ਹਾਲੇ ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਪੁਸ਼ਟੀ ਨਹੀਂ ਕੀਤੀ। ਆਧਾਰ ਕਾਰਡ ਜਿਹੜੇ ਜ਼ਰੂਰ ਦੋਨਾਂ ਦੇ ਨੌਜਵਾਨਾਂ ਦੇ ਕੋਲੋਂ ਜਿਹੜਾ ਮਿਲੇ ਹੈਗੇ ਆ। ਹੁਣ ਜਿਹੜੀ ਡੈੱਡ ਬੋਡੀਆਂ ਆ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਰੱਖ ਦਿੱਤੀਆਂ, ਜਿੱਥੇ ਉਹਨਾਂ ਦੀ ਸ਼ਨਾਖਤ ਲਈ ਜਿਹੜੇ ਬੋਡੀਆਂ ਉੱਥੇ ਰੱਖੀਆਂ ਗਈਆਂ, ਤੇ ਹੁਣ ਅਗਲੀ ਕਾਰਵਾਈ ਕੀ ਕੁਛ ਹੁੰਦੀ ਹੈ ਉਹ ਦੇਖਣ ਯੋਗ ਹੋਵੇਗੀ। PTC news Goraya.